ਹਾਲਾਤ ਬੜੇ ਹੋਏ ਨੇ ਮਨ ਹਿਮਾਚਲ ਦੇ ਵਿੱਚ ਸੂਲੇ ਹਾਲਾਤ ਬਹੁਤ ਬੱਤਰ ਹੋ ਚੁੱਕੇ ਨੇ ਹਿਮਾਚਲ ਦੇ ਬੱਤਰ ਹੋਏ ਹਾਲਾਤਾਂ ਦੀਆਂ ਲਾਈਵ ਤਸਵੀਰਾਂ ਨੇ ਇਸੇ ਵਿੱਚਕਾਰ ਰਾਜੂ ਸਿੰਘ ਦੀ ਪ੍ਰਤੀਕਿਰਿਆ ਮਿਲ ਰਹੀ ਹੈ ਵਾਹਿਗੁਰੂ ਜੀ ਲੇਖ ਰਹੇ ਤੁਸੀਂ ਉਹ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ ਖਬਰ ਸ਼ੇਅਰ ਕੀਤੀ ਜਾ ਸਕਦੀ ਹੈ ਪਰ ਫਿਲਹਾਲ ਬਹੁਤ ਵੱਡੀ ਤਸਵੀਰ ਹੈ ਜੋ ਮਨਾਲੀ ਬਣੀਕਰ ਰੋਡ ਦੇ ਉੱਤੇ ਐਸੋਲੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਭੁੰਤਰ ਤੋਂ ਬਣੀਕਰ ਨੂੰ ਜਾਂਦਾ ਰਾਹ ਬੰਦ ਕਰ ਦਿੱਤਾ ਗਿਆ ਬਣੀਕਰ ਸਾਹਿਬ ਜਾ ਰਹੇ ਰਸਤੇ ਨੂੰ ਬੰਦ ਕਰਨਾ ਪੈ ਗਿਆ ਫਿਲਹਾਲ ਬਹੁਤ ਵੱਡੀ ਤਸਵੀਰ ਹੈ ਬਰਫੀਲੇ ਤੂਫਾਨ ਨੇ ਕੈਰ ਮਚਾ ਛੱਡਿਆ ਤੇ ਸਖੈਰ ਦੀਆਂ ਲਾਈਵ ਨੇ ਤੁਸੀਂ ਵੀ ਇੱਕ ਪਾਰੋ ਬੇਸ਼ੱਕ ਜੋ ਗੱਡੀਆਂ ਇੱਥੇ ਫਸੀਆਂ ਨੇ ਉਹਨਾਂ ਨੂੰ ਪਿੱਛੇ ਮੋੜਿਆ ਜਾ ਰਿਹਾ ਜਾਂ ਕਿਉਂ ਜੋ ਗੱਡੀਆਂ ਆ ਰਹੀਆਂ ਸਨ ਉਹਨਾਂ ਨੂੰ ਪਿੱਛੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਰਫੀਲੇ ਦੇ ਤੂਫ ਬਰਫ ਦੇ ਤੂਫਾਨ ਹੈ ਤੁਸੀਂ ਇੱਕ ਵਾਰ ਗੱਡੀਆਂ ਦੀ ਹਾਲਤ ਕੀ ਹੈ ਗੱਡੀਆਂ ਦੇ ਉੱਪਰ ਗੱਡੀਆਂ ਦੇ ਅੰਦਰ ਸਾਰੇ ਪਾਸੇ ਬਰਫ ਹੀ ਬਰਪੜੀ ਹੋਈ ਨਜ਼ਰ ਆ ਰਹੀ ਹੈ ਗੱਡੀਆਂ ਦੇ ਅੰਦਰ ਬਰਪੜ ਜਾਂਦੇ ਕਾਰਨ ਗੱਡੀਆਂ ਬਹੁਤ ਵੱਡੇ ਪੱਧਰ ਤੇ ਨੁਕਸਾਨੀਆਂ ਗਈਆਂ ਨੇ ਬਰਫੀਲਾ ਤੂਫਾਨ ਗੱਡੀਆਂ ਨੂੰ ਨਾਲ ਰੋੜ ਕੇ ਲੈ ਚੱਲਿਆ ਸੀ ਜਿਸ ਦੀ ਲਾਈਵ ਤਸਵੀਰ ਤੁਸੀਂ ਵੀ ਇੱਕ ਪਾਰੋ ਫਿਲਹਾਲ ਬਹੁਤ ਵੱਡੀ ਤਸਵੀਰ ਹੈ ਤੁਸੀਂ ਵੇਖ ਸਕਦੇ ਕਿਸ ਤਰੀਕੇ ਦੇ ਨਾਲ ਹਾਲਾਤ ਕੀ ਨੇ ਇਸ ਵੇਲੇ ਮਨਾਲੀ ਮਨੀਕਰਨ ਰੋਡ ਹੈ ਜੇਕਰ ਤੁਸੀਂ ਵੀ ਪਹਾੜਾਂ ਜਾਣ ਦਾ ਪ੍ਰੋਗਰਾਮ ਬਣਾ ਰਹੇ ਹੋ ਰੁਕ ਜਾਓ ਹਲੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਮਨਾਲੀ ਦੀਆਂ ਤਸਵੀਰਾਂ ਜਿੱਥੇ ਕਿ ਰਾਹ ਦੇ ਵਿੱਚ ਬਰਫੀਲੇ ਤੂਫਾਨ ਨੇ ਕਹਿਰ ਮਚਾ ਛੱਡਿਆ ਵਲਾਂਚੇ ਹੁੰਦਾ ਹੈ ਆ ਵਲਾਂਚੇ ਗੱਡੀਆਂ ਰੋੜ ਦੇ ਨਾਲ ਲੈ ਚੱਲਾ ਸੀ ਸੜਕ ਦੇ ਕੰਡੇ ਤੇ ਉੱਤੇ ਗੱਡੀਆਂ ਸੜਕ ਦੇ ਨਾਲ ਲਮਕਦੀਆਂ ਵੇਖੀਆਂ ਗਈਆਂ ਨੇ ਬਾਅਦ ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਵੀ ਦੋ ਗੱਡੀਆਂ ਮਸਾ ਹੇਠਾ ਡਿੱਗਣੋਂ ਬਚੀਆਂ ਨੇ ਸੜਕ ਦੇ ਕੰਡੇ ਪਹੁੰਚ ਚੁੱਕੇ ਆ ਸੰਨ ਹੇਠਾ ਲਹਵਾਚ ਲਟਕਦੀਆਂ ਨਜ਼ਰ ਆ ਰਹੀਆਂ ਨੇ ਫਿਲਹਾਲ ਬਰਫੀਲੇ ਤੂਫਾਨ ਦੇ ਕਹਿਰ ਨੇ ਅੱਜ ਹਿਮਾਚਲ ਦੀ ਜੋ ਤਸਵੀਰ ਪੈਦਾ ਕੀਤੀ ਹੈ ਤਸਵੀਰ ਤੁਹਾਡੀ ਸਕਰੀਨ ਤੇ ਆ ਵੇਖ ਸਕਦੇ ਹੋ ਗੱਡੀ ਦੇ ਵਿੱਚ ਕਿਦਾ برف ਹੀ برف ਗੱਡੀ ਦੇ ਇਸ ਹੁਣੇ ਵੀ ਖਰਚਾ ਜਾਰ ਕੀਤਾ ਜਾ ਰਿਹਾ ਹੈ ਕਿਧਰੇ ਕੋਈ ਗੱਡੀ ਇਸ برف ਦੇ ਤੋਦਿਆਂ ਦੇ ਹੇਠਾਂ ਤਾਂ ਨਹੀਂ ਆ ਗਈ ਹਲੇ ਫਿਲਹਾਲ ਜੋ ਗੱਡੀਆਂ ਤਾਂ ਆਸੇ ਪਾਸੇ ਸਨ ਉਹਨਰ ਦਾ ਬਾਹਰ ਕੱਢਣ ਦੀ ਕੋਸ਼ਿਸ਼ ਜਾ ਰਹੀ ਹੈ ਪਰ ਇਸ ਦੇ ਥੇਠਾਂ ਕੋਈ ਵਿਅਕਤੀ ਜਾਂ ਕੋਈ ਗੱਡੀ ਦਾ ਨਹੀਂ ਆ ਗਈ ਫਿਲਹਾਲ ਅਜੇ ਕੋਈ ਜਾਣਕਾਰੀ ਨਹੀਂ ਮਿਲ ਪਾਈ ਹੈ ਪਰ ਹਿਮਾਚਲ ਇਸ ਵੇਲੇ برف ਦੀ ਚਿੱਟੀ ਚਾਦਰ ਦੇ ਵਿੱਚ ਲਪਟਿਆ ਹੋਇਆ ਹੈ برف ਦੀ ਬਰਫੀ ਬਰਫਰ ਪਾਸੇ ਨਜ਼ਰ ਆ ਰਹੀ ਹੈ ਇਸ ਬਰਫ ਨੇ ਹਿਮਾਚਲ ਦੇ ਵਿੱਚ ਜੋ ਕਹਿਰ ਮਚਾਇਆ ਹੈ ਅੱਜ ਉੱਤੋਂ ਬਰਫੀਲਾ ਤੂਫਾਨ ਆਉਂਦਾ ਹੈ ਬਰਫੀਲੇ ਤੂਫਾਨ ਨੇ ਪੂਰੇ ਹਿਮਾਚਲ ਨੂੰ ਆਈਸੋਲੇਟ ਠਾਰ ਕੇ ਰੱਖ ਦਿੰਦਾ ਹੈ ਮਨਾਲੀ ਉੱਧਿਆਤ ਤਸਵੀਰਾਂ ਤੋਂ ਸਕੀਨ ਟੈਲ ਮਨਾਲੀ ਤੋਂ ਮਨੀਕਰਨ ਰੋਡ ਦੀਆਂ ਤਸਵੀਰਾਂ ਨੇ ਦੱਸਿਆ ਜਾਂਦਾ ਹੈ ਕਿ ਭੂਤਰ ਤੋਂ ਮਨੀਕਰਨ ਰੋਡ ਜੋ ਬੰਦ ਕਰ ਦਿੱਤਾ ਗਿਆ ਮਨੀਕਰ ਸਾਹਿਬ ਨੂੰ ਜਾਣ ਵਾਲਾ ਰਸਤਾ ਬੰਦ ਕਰ ਦਿੱਤਾ ਗਿਆ ਕਿ ਬਰਫੀਲੇ ਤੂਫਾਨ ਦਾ ਮਲਬਾ ਜੋ ਸੜਕ ਦੇ ਵਿਚਾਲੇ ਆ ਡਿੱਗ ਗਿਆ ਗੱਡੀਆਂ ਰੋੜ ਕੇ ਨਾਲ ਲੈ ਚ ਲਿਆ ਸੀ ਇਹ ਮਲਬਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਣ ਦੀ ਜਾਣਕਾਰੀ ਮਿਲ ਰਹੀ ਹੈ ਪਰ ਜੋ ਤਸਵੀਰਾਂ ਨੇ ਉਹ ਚ ਸਿਰਫ ਜਾਂ ਪੁਲਿਸ ਹੈ ਉਹ ਸਿਰਫ ਗੱਡੀਆਂ ਦੇ ਨੁਕਸਾਨ ਦੀ ਗੱਲ ਕਰ ਰਹੀ ਹੈ ਪਰ ਫਿਲਹਾਲ ਇਹਤੋ ਸ਼ਹਿਰ ਹਿਮਾਚਲ ਦੀਆਂ ਦਿਖਾ ਰਹੇ ਐ ਸੋਚਕਾਰ ਸੁੱਖਾ ਬੈਨਪਾਲ ਵਾਈਗੁਰੂ ਜੀ ਲੇਖਦੇ ਨੇ ਉੱਥੇ ਹੀ ਕਰਨਦੀਪ ਸਿੰਘ ਬੈਂਸ ਦੀ ਪ੍ਰਤੀਕਿਰਿਆ ਮਿਲ ਰਹੀ ਹੈ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ ਪਰ ਫਿਲਹਾਲ ਹਿਮਾਚਲ ਦੇ ਵੇ ਹਾਲਾਤ ਦਿਖਾ ਰਹੇ ਆ ਐਸ ਵੇ ਹਿਮਾਚਲ ਦੇ ਕੀ ਹਾਲਾਤ ਨੇ ਅੱਜ ਸਵੇਰ ਤੋਂ ਪੰਜਾਬ ਦੇ ਵਿੱਚ ਬੱਦਲ ਛਾਏ ਨੇ ਗੜੇ ਮਾਰੀ ਹੋ ਰਹੀ ਹੈ ਕਿਤੇ ਕਿਤੇ 20 ਪੈ ਰਿਹਾ ਹੈ ਹਿਮਾ ਪੰਜਾਬ ਦੇ ਵਿੱਚ ਵੀ ਹਾਲਾਤ ਕੈਸੇ ਆਖ ਸਕਦੇ ਹੋ ਦੁਬਾਰਾ ਠੰਡਾਲਾ ਮਾਹੌਲ ਵੜਦਾ ਜਾ ਰਿਹਾ ਹੈ ਪਰ ਇਸੇ ਵਿਚਾਲੇ ਤੁਸੀਂ ਵੀ ਇੱਕ ਸਾਖ ਦਿਓ ਕਿੰਦਾਂ ਦੇ ਹਾਲਾਤ ਨੇ ਹਿਮਾਚਲ ਦੇ ਹਿਮਾਚਲ ਪ੍ਰਦੇਸ਼ ਦੇ ਮਨਾਲੀ ਇਲਾਕੇ ਦੀਆਂ ਇਹ ਤਸਵੀਰਾਂ ਨੇ ਭੁੰਤਰ ਤੋਂ ਮਨੀਕਰਨ ਸਾਹਿਬ ਜਾਂਦੇ ਸੜਕ ਦੇ ਉੱਤੇ ਇਹ ਲਾਈਵ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਆ ਜੋ ਅਸਲ ਤੁਸੀਂ ਵੀ ਵੇਖ ਪਾ ਰਹੇ ਹੋ ਇਸ ਵਿੱਚਕਾਰ ਰਜੀਵ ਸ਼ਰਮਾ ਲਿਖਦੇ ਨੇ ਵਾਹਿਗੁਰੂ ਜੀ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ ਪਰ ਫਿਲਹਾਲ ਬਹੁਤ ਵੱਡੀਆਂ ਇਹ ਤਸਵੀਰਾਂ ਲਾਈਵ ਨਜ਼ਰ ਆ ਰਹੀਆਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਮਨਾਲੀ ਰੋਡ ਦੀਆਂ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਉਤੇ ਮਣੀ ਕਰਨ ਦੀਆ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਹਾਲਾਤ ਬੜੇ ਹੋਏ ਨੇ ਮਹਾਂ ਹਿਮਾਚਲ ਦੇ ਵਿੱਚ ਅਸਲ ਹਾਲਾਤ ਬਹੁਤ ਬੱਤਰ ਹੋ ਚੁੱਕੇ ਨੇ ਜੋ ਬਰਫੀਲੇ ਤੂਫਾਨ ਨੇ ਦੇਖੋ ਗੱਡੀ ਦਾ ਹਾਲ ਕੀ ਕੀਤਾ ਪਿਆ ਗੱਡੀ ਫੁੱਲ ਹੋਈ ਪਈ ਹੈ ਗੱਡੀ ਭਰੀ ਪਈ ਹੈ ਫਿਰਾਲ ਇਸ ਤੂਫਾਨ ਦੇ ਕਾਰਨ ਗੱਡੀ ਦੇ ਵਿੱਚ ਬਰਫ ਹੀ ਬਰ ਪੜ ਗਈ ਹੈ ਫਿਰਾਲ ਇਸ ਸਤੇ ਕਿ ਐਸਾ ਜੋ ਖੁਸ਼ਕਿਸਮਤੀ ਹੈ ਕਿ ਜਨਸ ਵਲੇ ਐਵਲਾਂਚੀ ਆਉਂਦਾ ਬਰਫ ਦੇ ਤੋਦੇ ਠਾਉਂਦੇ ਨੇ ਫਿਰਾਲ ਵੇਖ ਇੱਦਾਂ ਦੇ ਪਰਫੀਲੇ ਤੂਫਾਨ ਹੁੰਦਾ ਉਸ ਵੇਲੇ ਇੰਨਾ ਗੱਡੀਆਂ ਚ ਕੋਈ ਸ਼ਖਸ ਜਾਂ ਕੋਈ ਵਿਅਕਤੀ ਮੌਜੂਦ ਨਹੀਂ ਸੀ ਜਿਸ ਦੇ ਕਾਰਨ ਬਹੁਤ ਵੱਡਾ ਬਚਾਅ ਹੋ ਗਿਆ ਪਰ ਤਸਵੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਇਹ ਗੱਡੀਆਂ ਨੇ ਜੋ ਕਹਿ ਸਕਦੇ ਹੋ ਟੂਰਿਸਟ ਆਪਣੇ ਨਾਲ ਮਨਾਲੀ ਲੈ ਕੇ ਜਾ ਰਹੇ ਸਨ ਇਹਨਾਂ ਗੱਡੀਆਂ ਦੇ ਵਿੱਚ ਸੈਲਾਨੀ ਮਨਾਲੀ ਨੂੰ ਜਾ ਰਹੇ ਸਨ ਪਰ ਰਾਹ ਦੇ ਵਿੱਚ ਇਹ ਵਲਾਂਚੇ ਨੇ ਇਹਨਾਂ ਨੂੰ ਘੇਰ ਲਿਆ ਪਰਫੀਲੇ ਤੂਫਾਨ ਨੇ ਇਹਨਾਂ ਨੂੰ ਘੇਰਾ ਲੈ ਚਲਿਆ ਸੀ ਉਹ ਤੂਫਾਨ ਹੈ ਜੋ ਇਸ ਤਸਵੀਰ ਇੱਕ ਪਾਰਿਓ ਬਰਫੀਲਾ ਤੂਫਾਨ ਅੱਜ ਪੰਜਾਬ ਦੇ ਵਿੱਚ ਸੂਰਤੋਂ ਬੱਦਲ ਛਾਏ ਹੋਏ ਨੇ ਫਿਲਹਾਲ ਲਗਾਤਾਰ ਮੀਂਹ ਪੈ ਰਿਹਾ ਕੁਝ ਇਲਾਕਿਆਂ ਦੇ ਵਿੱਚ ਜਲੰਧਰ ਸਣੇ ਕੁਝ ਇਲਾਕਿਆਂ ਚ ਭਾਰੀ ਗੜੇ ਮਾਰੀ ਹੋਈ ਹੈ ਉਧਰ ਹਿਮਾਚਲ ਦੇ ਵਿੱਚ ਐਵਲਾਂਚੀ ਆ ਗਿਆ ਯਾਨੀ ਕਿ ਬਰਫੀਲਾ ਤੂਫਾਨ ਆ ਗਿਆ ਇਸ ਤੂਫਾਨ ਦੇ ਕਿਆਰ ਮਚਾ ਛੱਡਿਆ ਗੱਡੀਆਂ ਦਾ ਦੇਖ ਲੋ ਕੀ ਹਾਲ ਕਰ ਦਿੱਤਾ ਇਹ ਤਸਵੀਰਾਂ ਚ ਸਾਹ ਵੇਖਿਆ ਜਾ ਸਕਦਾ ਗੱਡੀਆਂ ਦੀ ਹਾਲਤ ਕੀ ਕਰ ਦਿੰਦੀ ਹੈ ਇਸ ਬਰਫੀਲੇ ਤੂਫਾਨ ਨੇ ਬਰਫ ਦੇ ਤੋਦੇ ਕਾ ਸਕਦੇ ਹਾਂ ਬਰਫ ਦੇ ਤੋਦੇ ਡਿੱਗੇ ਆ ਰਹੇ ਆਗਰ ਡਿੱਗੇ ਨੇ ਫਿਲਹਾਲ ਮਨੀਕਰਨ ਸਾਹਿਬ ਤੋਂ ਮਨਾਲੀ ਜਾਂਦੇ ਰਾਹ ਨੂੰ ਵੀ ਬੰਦ ਕੀਤਾ ਜਾ ਰ ਗਿਆ ਕਿਉਂਕਿ ਉੱਥੇ ਬਰਫ਼ ਦੇ ਪਈਆ ਰਾਹ ਦੇ ਵਿਚਕਾਰ ਬਰਫ਼ ਦੇ ਤੋਦੇ ਆ ਗਏ ਨੇ ਤੂਫਾਨ ਦੇ ਕੈਰ ਵਿਚਾਲੇ ਸਭ ਤੋਂ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਦਿਖਾ ਰਹੇ ਹਾਂ ਇਹ ਤਸਵੀਰਾਂ ਬਰਫੀਲੇ ਤੂਫਾਨ ਨੇ ਦੇਖੋ ਤੇ ਗੱਡੀ ਦਾ ਹਾਲ ਕੀ ਕੀਤਾ ਪਿਆ ਗੱਡੀ ਫੁੱਲ ਹੋਈ ਪਈ ਹੈ ਗੱਡੀ ਭਰੀ ਪਈ ਹੈ ਫਿਲਹਾਲ ਇਸ ਤੂਫਾਨ ਦੇ ਕਾਰਨ ਗੱਡੀ